canada ਗਈ ਸੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਗਈ ਸੀ, ਅੱਠਵੇਂ ਮਹੀਨੇ ਦੇ ਵਿੱਚ ਇਹ। ਅਤੇ ਸਾਨੂੰ ਤਾਂ ਫਿਰ ਇਹਦੀ ਬੜੀ ਹਸਮੁਖ ਸੀਗੀ, ਵਧੀਆ ਜੋਬ ਕਰਦੀ ਸੀ, ਵੈਲ ਸੈਟਲਡ ਸੀਗੀ canada 'ਚ। ਉੱਥੇ ਇਹਨੇ ਆਪਦਾ ਸਾਰਾ ਕੁਛ ਰੱਖਿਆ ਹੋਇਆ ਸੀ, ਗੱਡੀ ਗੁੱਡੀ ਸਭ ਕੁਛ ਇਹਦੇ ਲਈ, ਪੂਰੀ ਵੈਲ ਸੈਟਲਡ ਸੀਗੀ, ਕਿਉਂਕਿ ਜੋਬ ਇਹਨੂੰ ਪਰਮਾਨੈਂਟ ਜੋਬ ਮਿਲੀ ਹੋਈ ਸੀ। ਬਸ ਸਾਨੂੰ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ, ਉਦੋਂ ਕੁਛ ਘੰਟਿਆਂ ਬਾਅਦ ਹੀ ਪਤਾ ਲੱਗਿਆ। ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਫਿਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਨੂੰ ਬਹੁਤ ਜ਼ਿਆਦਾ ਝੱਲਣਾ ਔਖਾ ਹੋਇਆ ਇਹ ਗੱਲ ਦਾ। ਮੇਰੇ ਨਾਲ ਆਖਰੀ ਵਾਰ ਵੀਹ ਤਰੀਕ ਦੀ ਨਾਈਟ ਦੀ ਗੱਲ ਹੋਈ ਸੀਗੀ। ਉਹ ਵੀਹ ਤਰੀਕ ਆਪਾਂ ਉਹਨਾਂ ਤੋਂ ਅੱਗੇ ਹਾਂ, ਉਹ ਪਿੱਛੇ ਨੇ ਗੇ ਬਸ।
ਵੀਹ ਤਰੀਕ ਸਵੇਰੇ ਗੱਲ ਹੋਈ ਸੀ ਉਹਨਾਂ ਦੇ ਸਵੇਰੇ ਤੇ ਮਿਸਿੰਗ ਇੱਕੀ ਤਰੀਕ ਨੂੰ ਹੋਈ ਹੈ?
ਹਾਂ ਹਾਂ। ਮਿਸਿੰਗ ਵੀਹ ਤਰੀਕ ਦੀ ਸ਼ਾਮ ਨੂੰ ਹੋਈ ਹੈ।
ਵੀਹ ਤਰੀਕ।
ਉਸ ਸਮੇਂ ਨਹੀਂ, ਉਹ ਤਾਂ ਰੂਟੀਨ ਦੀ ਟਾਈਪ 'ਤੇ ਜਾਂਦੀ ਸੀ, ਖੁਸ਼ ਖੁਸ਼ ਸੀਗੀ ਪੂਰੀ ਉਹ, ਇੰਡੀਆ ਨੂੰ ਪੂਰੀ ਖੁਸ਼ ਸੀ ਵੀ ਮੈਨੇ ਆਉਣਾ ਹੈਗਾ ਇੰਡੀਆ ਬਸ।
ਹੂੰ
ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ, ਕੋਈ ਕੋਈ ਗੱਲਬਾਤ ਨਹੀਂ ਸੀ।
ਹੂੰ ਹੂੰ।
ਕਦੇ ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ।
ਕੀ ਕੰਮ ਕੀ ਕਰਦੇ ਸੀ ਤੇ?
ਕੰਮ ਉਹ ਹੋਸਪਿਟਲ ਜੋਬ ਕਰਦੀ ਸੀ, ਪਰਮਾਨੈਂਟ ਜੋਬ ਸੀਗੀ ਉਹਦੀ ਉੱਥੇ, ਬਾਰਾਂ ਬਾਰਾਂ ਘੰਟੇ ਜੋਬ ਸੀ।
ਹੂੰ
ਪਹਿਲੇ ਦੋ ਦਿਨ ਸੱਤ ਤੋਂ, ਸਵੇਰ ਦੇ ਸੱਤ ਤੋਂ ਸੱਤ, ਅਖੀਰਲੇ ਦੋ ਦਿਨ ਸੱਤ ਤੋਂ ਰਾਤ ਦੇ ਸੱਤ, ਫਿਰ ਚਾਰ ਉਹਨੂੰ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ। ਉਹੀ ਗੌਰਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ, ਉਹਦੇ ਹਿਸਾਬ ਨਾਲ ਚੱਲਦੀ ਸੀਗੀ ਉਹ।
ਹੂੰ
ਕਦੇ ਡਿਊਟੀ ਤੋਂ ਐਬਸੈਂਟ ਨਹੀਂ ਹੋਈ ਸੀਗੀ ਉਹ, ਕਦੇ ਉਹ ਡਿਊਟੀ ਦਾ ਕਦੇ ਉਹਦਾ ਇਹੋ ਜਿਹਾ ਕੋਈ ਬਿਹੇਵ ਆਇਆ ਸੀਗਾ। ਰੈਗੂਲਰ ਸੀਗੀ ਡਿਊਟੀ ਦੇ ਉੱਤੇ।
ਹੂੰ
ਪੀ ਆਰ ਪਾਈ ਹੋਈ ਸੀ, ਬਸ ਗਿਆਰਾਂ ਮਹੀਨੇ 'ਚ ਉਹਦੀ ਪੀ ਆਰ ਆ ਜਾਣੀ ਸੀਗੀ।
ਹਾਂ
ਪੰਜਵੇਂ ਛੇਵੇਂ ਮਹੀਨੇ 'ਚ ਪੀ ਆਰ ਪਾਈ ਹੋਈ ਸੀਗੀ ਉਹਨੇ। ਉਹਨਾਂ ਨੇ ਲਿਖਿਆ ਸੀਗਾ ਵੀ ਤੁਹਾਡੇ ਛੇ ਮਹੀਨੇ ਲੱਗਣਗੇ ਪੀ ਆਰ ਨੂੰ।
ਹੂੰ।
ਹੁਣ ਉਹਨੇ ਆ ਜਾਣਾ ਸੀਗਾ, ਨਵੰਬਰ 'ਚ ਨਹੀਂ ਆਉਂਦੀ, ਦਸੰਬਰ 'ਚ ਆ ਜਾਂਦੀ, ਆ ਜਾਂਦੀ ਪੀ ਆਰ।
ਵਿਆਹ ਦੀ ਤਿਆਰੀ ਕਰ ਰਹੇ?
ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀਗੇ ਅਸੀਂ ਵੀ ਆਊਗੀ, ਇੰਡੀਆ ਆਊਗੀ, ਵਿਆਹ ਵਿਆਹ ਕਰਕੇ ਤੋਰਾਂਗੇ।
ਕੋਈ ਪਤਾ ਲੱਗਿਆ ਕਿ ਕਿਹਨੇ ਕਤਲ ਕੀਤਾ ਤੇ ਕਿਉਂ? ਕੋਈ ਕ- ਕਾਰਨ ਹਾਲੇ ਤੱਕ ਪਤਾ ਲੱਗਿਆ? ਕੋਈ ਪੁਲਿਸ ਨੇ ਦੱਸਿਆ ਉੱਧਰਲੀ ਪੁਲਿਸ ਨੇ?
ਨਹੀਂ, ਉੱਧਰਲੀ ਪੁਲਿਸ ਨੇ ਹਜੇ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਗਜ਼ ਨਹੀਂ ਦਿੱਤਾ ਵੀ ਕੀ ਗੱਲਬਾਤ ਹੋਈ ਆ। ਅਤੇ ਐਂ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ canada ਦੇ ਵਿੱਚ, canada ਉਹ ਛੱਡ ਕੇ ਨਿਕਲ ਚੁੱਕੇ ਆ।
ਹੂੰ ਹੂੰ ਹੂੰ। ਤੇ ਹੁਣ ਇੰਡੀਆ ਲਿਆਉਣ ਵਾਸਤੇ ਕੋਈ ਗੱਲਬਾਤ ਹੋਈ ਕਿਸੇ ਨਾਲ?
ਇੰਡੀਆ ਲਿਆਉਣ ਵਾਸਤੇ ਫਿਰ ਬੇਟੀ ਐਫਰਟਸ ਕਰ ਰਹੀ ਆ ਉੱਥੇ canada ਦੇ ਵਿੱਚ।
ਵੀ ਮਹੀਨੇ ਕੁ ਤੱਕ ਮੇਰੀ ਪੀ ਆਰ ਹੋ ਜਾਣੀ ਹੈ ਅਤੇ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ।
ਹੂੰ।
ਹੈਂ।
ਕੀ ਇਸ ਤਰ੍ਹਾਂ ਹੋਇਆ ਤੁਹਾਨੂੰ, ਕਿੱਦਾਂ ਤੁਹਾਨੂੰ ਪਤਾ ਲੱਗਿਆ ਜੀ?
ਹੈਲੋ।
ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਦੀ ਡਿਊਟੀ 'ਤੇ ਜਾ ਰਹੀ ਸੀਗੀ।
ਸਤਿ ਸ਼੍ਰੀ ਅਕਾਲ।
ਹੂੰ
ਉਹ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ
ਸਤਿ ਸ਼੍ਰੀ ਅਕਾਲ।
ਹੂੰ ਹੂੰ
ਅਤੇ ਚੌਵੀ ਘੰਟੇ ਵਾਂਗੂ ਬੰਦ ਰਿਹਾ।
ਹਾਂ ਹਾਂ।
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ
ਹੂੰ ਹੂੰ ਬਹੁਤ ਮਾੜੀ ਗੱਲ ਹੋਈ ਹੈ।
ਹੂੰ
ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ ਅਤੇ ਉਹ ਤੋਂ ਬਾਅਦ ਫਿਰ ਉਹਦੀ ਪਛਾਣ ਕੀਤੀ ਵੀ ਹਾਂ ਮਿਲੀ ਵੀ।
ਹੂੰ
ਹੂੰ ਹੂੰ ਹੂੰ
ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਬਸ ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ ਪੂਰੇ ਕਰਨੇ ਚਾਹੁੰਦੇ ਹਾਂ ਵੀ ਇੱਥੇ ਲਿਆ ਕੇ ਅਸੀਂ ਬੋਡੀ ਨੂੰ ਲਿਆ
ਪਤਾ ਨਹੀਂ, ਬਸ ਉਹ ਰਾਈਡ ਕਰਕੇ ਗਈ ਸੀਗੀ। ਉਹ ਗੱਡੀ ਉਹਨੇ ਵੇਚਤੀ ਸੀ, ਪੰਜ ਸੱਤ ਦਿਨਾਂ ਤੋਂ ਰਾਈਡ 'ਤੇ ਜਾ ਰਹੀ ਸੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ।
ਦੀ pr ਉਹਦੀ ਲੰਘ।
ਕੀਤਾ ਜਾਵੇ ਤੁਹਾਡੇ।
ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀਆਂ ਹੋਣ, ਕਿਉਂ ਬੱਚੇ ਬਾਹਰ ਜਾਣ? ਦੇਖੋ, ਅੱਜ ਹਾਲਾਤ ਇਹ ਹੋ ਗਏ, canada 'ਚ ਵੀ ਨਸ਼ਿਆਂ ਦਾ ਦੌਰ ਚੱਲ ਪਿਆ। ਡੈਥ ਕੀ ਹੋਈ ਹੈ, ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਹਨੇ ਇਹ ਕ- ਕਾਰਾ ਕੀਤਾ ਗਾ। ਅ ਦੇਖੋ, ਜ- ਹਰੇਕ ਨੂੰ ਆਸ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੋਬ ਕਰੇ, ਅਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ, ਅਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾ ਹੈਗਾ। ਵਿਆਹ ਦੇ ਚਾਅ ਚੱਲ ਰਹੇ ਸੀਗੇ, ਖੁਸ਼ੀਆਂ ਚੱਲ ਰਹੀਆਂ ਸੀ, ਜਵਾਨ ਬੱਚੀ ਸੀ, ਵੈਲ ਸੈਟਲਡ ਸੀਗੀ, ਆਪਣੀ ਕਮਾਈ ਆਪ ਕਰ ਰਹੀ ਸੀਗੀ, ਕੋਈ ਪਰਿਵਾਰ 'ਤੇ ਵਜਨ ਨਹੀਂ ਸੀਗਾ, ਬੜੇ ਖੁਸ਼ ਸੀਗੀ, ਖੁਸ਼ ਦੀ ਵੀ ਬੱਚਾ ਸੀਗਾ ਸਾਡਾ ਤਾਂ ਗੁਆਂਢ ਦਾ ਬੱਚਾ ਹੀ ਬਹੁਤ ਖੁਸ਼ ਵੀ ਸੀਗਾ ਅਤੇ ਕੋਈ ਟੈਨਸ਼ਨ ਨਹੀਂ ਸੀ। ਪਰ ਬਹੁਤ ਮਾੜਾ ਹੋਇਆ ਅਤੇ ਸਾਰੇ ਪਰਿਵਾਰ ਨੂੰ ਅਤੇ ਸਾਡੇ ਮੁਹੱਲੇ ਨੂੰ ਬਹੁਤ ਵੱਡਾ ਇਹ ਘਾਟਾ ਪਿਆ ਗਾ। ਪਰਿਵਾਰ ਤਾਂ ਪਿਆ ਅਤੇ ਸਾਡੀ ਬੱਚੀ ਜਿਹੜੀ ਗਈ ਹੈ, ਬਹੁਤ ਮਾੜਾ ਹੋਇਆ।